ਕਿਲੋਮੀਟਰ ਬੱਸਾਂ ਬੰਦ ਕਰੋ, ਬੰਦ ਕਰੋ, ਬੰਦ ਕਰੋ। ਵਿਭਾਗ ਦਾ ਨਿੱਜੀਕਰਨ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕਿਲੋਮੀਟਰ ਸਕੀਮ ਬੱਸਾਂ ਬੰਦ ਕਰੋ, ਬੰਦ ਕਰੋ, ਬੰਦ ਕਰੋ। ਮਹਿਕਮੇ ਦੀ ਬੱਸਾਂ ਦਾ ਪ੍ਰਬੰਧ ਕਰੋ, ਪ੍ਰਬੰਧ ਕਰੋ, ਪ੍ਰਬੰਧ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਟਰਾਂਸਪੋਰਟ ਮੰਤਰੀ ਮੁਰਦਾਬਾਦ। ਟਰਾਂਸਪੋਰਟ ਮੰਤਰੀ ਮੁਰਦਾਬਾਦ। ਘਟੀਆ ਮੈਨੇਜਮੈਂਟ ਮੁਰਦਾਬਾਦ। ਘਟੀਆ ਮੈਨੇਜਮੈਂਟ ਮੁਰਦਾਬਾਦ। ਟਰਾਂਸਪੋਰਟ ਮੰਤਰੀ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਕਿਲੋਮੀਟਰ ਸਕੀਮ ਬੱਸਾਂ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਕਿਲੋਮੀਟਰ ਬੱਸਾਂ। ਜੇ ਤੁਹਾਡੀ ਕੋਈ ਮਜਬੂਰੀ ਹੈ, ਫਿਰ ਘਰਾਂ ਨੂੰ ਜਾਂਦੇ ਰਹੋ ਯਾਰ। ਸਾਰਾ ਕੁਝ ਵੇਖਿਆ ਕਰੋ, ਬਹੁਤ ਕੁਝ ਕਰਨਾ ਪੈਂਦਾ। ਹੁਣ ਅੱਜ ਮੈਨੂੰ ਕਮੇਟੀ ਮੈਂਬਰਾਂ ਦੀ ਘਾਟ ਬਹੁਤ ਰੱਖੀ, ਕਿਉਂਕਿ ਹਰ ਦੇ ਸਾਰੇ ਸਾਥੀ ਸੂਝਵਾਨ ਆ, ਕਿਉਂਕਿ ਪਬਲਿਕ ਇੱਥੇ ਕਈ ਵਾਰੀ ਐਂ ਹੁੰਦਾ, ਪਬਲਿਕ ਇੱਥੇ ਬੋਲਣ ਵਾਲੇ ਬਹੁਤ ਆਉਂਦੇ ਆ। ਆਪਾਂ ਉੱਥੇ। ਮੇਰਾ ਨਾਮ ਹਰਜਿੰਦਰ ਸਿੰਘ ਆ, ਮੈਂ ਪੰਜਾਬ roadways Punbus P R T C contract worker union Faridkot ਤੋਂ ਡਿਪੋ ਪ੍ਰਧਾਨ ਆ ਜੀ। ਦੇਖੋ ਜੀ, ਅੱਜ ਦਾ ਜਿਹੜਾ ਬੰਦ ਦਾ ਸਾਡਾ ਕਰਨ ਦਾ ਮੁੱਖ ਕਾਰਨ ਇਹ ਆ ਕਿ ਕਿਉਂਕਿ ਵਿਭਾਗ 'ਚ ਪ੍ਰਾਈਵੇਟ ਬੱਸਾਂ ਪਾ ਕੇ ਵਿਭਾਗ ਦਾ ਮੈਨੇਜਮੈਂਟ ਤੇ ਸਰਕਾਰ ਨਿੱਜੀਕਰਨ ਚਾਹੁੰਦਾ ਹੈ, ਕਰਨਾ ਚਾਹੁੰਦੀ ਆ। ਇਸ ਨਿੱਜੀਕਰਨ ਨੂੰ ਰੋਕਣ ਵਾਸਤੇ ਅਸੀਂ ਇਹ ਬੰਦ ਕੀਤਾ। ਜੇ ਵਿਭਾਗ ਨੂੰ ਬਚਾਉਣਾ ਹੀ ਸਾਡਾ ਕੰਮ ਆ, ਕਿਉਂਕਿ ਜੇ ਵਿਭਾਗ ਚੱਲੂਗਾ ਤਾਂ ਹੀ ਸਾਨੂੰ ਤਨਖਾਹਾਂ ਮਿਲਣਗੀਆਂ। ਦੂਜੇ ਪਾਸੇ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੇ ਸੱਤਾ 'ਚ ਵਾਅਦੇ ਕਰਕੇ ਆਈ ਸੀ ਵੀ ਅਸੀਂ ਕੱਚਾ ਨਾਂ ਦਾ ਇੱਕ ਸ਼ਬਦ ਨਹੀਂ ਰਹਿਣ ਦੇਣਾ, ਜਿਹੜਾ ਹਰਾ ਪੈਨ ਹੈ ਉਹ ਕੱਚੇ ਮੁਲਾਜ਼ਮਾਂ ਦੀ ਭਲਾਈ ਖਾਤਰ ਚੱਲੂਗਾ, ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਨ ਖਾਤਰ ਚੱਲੂਗਾ। ਦੇਖੋ ਜੀ, ਕੱਚੇ ਮੁਲਾਜ਼ਮਾਂ ਨੂੰ ਪੱਕਾ ਤਾਂ ਕੀ ਕਰਨਾ, ਦੂਜੇ ਪਾਸੇ ਵਿਭਾਗ ਜਾਂ ਸਰਕਾਰ ਮੁਲਾਜ਼ਮਾਂ ਨੂੰ ਤਨਖਾਹਾਂ ਨਹੀਂ ਦੇ ਰਹੀ, ਇਸ ਕਰਕੇ ਅਸੀਂ ਇਹ ਬੰਦ ਕੀਤਾ। ਜੇਕਰ ਮਹਿਕਮਾ ਕਿਲੋਮੀਟਰ ਬੱਸਾਂ ਅੱਜ ਟੈਂਡਰ ਖੋਲ੍ਹਦਾ, ਫਿਰ ਅਸੀਂ ਜਿਵੇਂ ਜਥੇਬੰਦੀ ਦਾ ਮੈਸੇਜ ਆਊਗਾ, ਪ੍ਰੋਪਰ ਸ਼ਹਿਰ ਬੰਦ, ਜੇ ਫਰੀਦਕੋਟ ਸ਼ਹਿਰ ਬੰਦ ਕਰਨ ਨੂੰ ਕਹਿਣਗੇ ਅਸੀਂ ਫਰੀਦਕੋਟ ਸ਼ਹਿਰ ਬੰਦ ਕਰਾਂਗੇ। ਜਿਹੜੇ ਜਿਹੜੇ ਸ਼ਹਿਰ ਬੰਦ ਦਾ ਸੱਦਾ ਆਊਗਾ, ਜਥੇਬੰਦੀ ਉਸ ਸੱਦੇ ਨੂੰ ਪ੍ਰਵਾਨ ਕਰਕੇ ਸੱਦੇ ਤੇ ਫੁੱਲ ਚੜਾਵੇ।
ਅਸੀਂ ਜਿਵੇਂ ਤੁਹਾਡੀ ਜਥੇਬੰਦੀ ਹੈ, ਸਾਡੀ ਵੀ ਇੱਕ ਵਿਦਿਆਰਥੀਆਂ ਦੀ ਜਥੇਬੰਦੀ ਆ। ਇਹ ਲਗਭਗ ਪੰਜਾਬ ਦੇ ਸਾਰੀ ਸਰਕਾਰੀ ਕਾਲਜਾਂ 'ਚ ਹੁੰਦੀ ਆ। ਅਸੀਂ ਪੰਜਾਬ ਸਟੂਡੈਂਟ ਯੂਨੀਅਨ 'ਚ ਕੰਮ ਕਰਦੇ ਆ। ਮੈਨੂੰ ਬਾਈ ਦੀ ਗੱਲ ਠੀਕ ਲੱਗੀ, ਜਿਵੇਂ ਕਿਸੇ ਲਿਖਣ ਵਾਲੇ ਨੇ ਵੀ ਲਿਖਿਆ, ਕਹਿੰਦੇ ਬਈ ਧਰਨੇ ਮੁਜ਼ਾਹਰਿਆਂ ਨਾਲ, ਸੜਕ ਜਾਮ ਨਾਲ ਇਹਨਾਂ ਨਾਲ ਕੀ ਹੋ ਜਾਂਦਾ।
ਉਹਦੇ ਜਵਾਬ 'ਚ ਉਹਨੇ ਲਿਖਿਆ ਵੀ ਇਹ ਨਾ ਇਹ ਪਤਾ ਲੱਗ ਜਾਂਦਾ ਕਿ ਅਸੀਂ ਜਿਉਂਦੇ ਆ। ਇਹ ਕੋਈ ਸ਼ਰਮਿੰਦਗੀ ਵਾਲੀ ਗੱਲ ਨਹੀਂ। ਆਪਾਂ ਨੂੰ ਕਈ ਵਾਰ ਬੈਠਣਾ ਔਖਾ ਲੱਗਦਾ ਹਨਾ, ਧਰਨੇ 'ਚ ਆਉਣਾ ਔਖਾ ਲੱਗਦਾ ਹਨਾ। ਆਪਾਂ ਨਾ ਤਾਂ ਕਿਸੇ ਵਾਸਤੇ ਕਰ ਰਹੇ ਹੁੰਦੇ, ਸਾਰੇ ਆਪਦੇ ਆਪਦੇ ਵਾਸਤੇ ਕਰ ਰਹੇ ਹੁੰਦੇ ਆ। ਤੇ ਜਦੋਂ ਆਪਾਂ ਧਰਨੇ 'ਚ ਆਉਣੇ ਆ, ਉਹ ਥੋੜਾ ਜਿਹਾ ਆਪਾਂ ਡਿਸਪਲਿਨ ਵੀ ਬਣਾ ਕੇ ਰੱਖੀਏ, ਸਾਰੇ ਗੱਲ ਵੀ ਸੁਣਿਆ ਕਰੀਏ ਤੇ ਅੱਗੇ ਤੋਂ ਆਇਆ ਵੀ ਹੋਰ ਬੰਦਿਆਂ ਨੂੰ ਵੀ ਲੈ ਕੇ ਆਇਆ ਕਰੀਏ। ਜਿਹੜਾ ਨਿੱਜੀਕਰਨ ਦੀ ਪਾਲਿਸੀ ਆ, ਉਹ ਇਕੱਲੇ P R T C ਨਹੀਂ, ਇਕੱਲੀਆਂ ਟਰਾਂਸਪੋਰਟ 'ਚ ਨਹੀਂ, ਉਹ ਸਾਰੇ ਮਹਿਕਮਿਆਂ 'ਚ ਹੀ ਹੋ ਰਹੀ ਹੈ। ਤੇ ਥੋੜੇ ਦਿਨ ਪਹਿਲਾਂ ਸਾਡੇ ਪੰਜਾਬ ਦੇ ਸੱਤ ਸਰਕਾਰੀ ਕਾਲਜ ਜਿਹੜੇ ਪ੍ਰਾਈਵੇਟ ਕਰਤੇ ਸੀ, ਸਰਕਾਰ ਨੇ ਐਲਾਨ ਕਰਤਾ ਸੀਗਾ, ਤੇ ਅਸੀਂ ਸਾਰੇ ਕਾਲਜਾਂ 'ਚ ਪ੍ਰੋਟੈਸਟ ਕੀਤਾ, ਬੰਦ ਕਰਤੇ ਕਾਲਜ। ਉਸ ਤੋਂ ਬਾਅਦ 'ਚ ਇਹਨਾਂ ਨੇ ਉਹ ਫੈਸਲਾ ਵਾਪਸ ਲਿਆ। ਜਦੋਂ ਵੀ ਸਰਕਾਰ ਕੋਈ ਨੀਤੀ ਇਹੋ ਜਿਹੀ ਲੈ ਕੇ ਆਉਂਦੀ ਆ, ਉਹਦਾ ਜੇ ਵਿਰੋਧ ਹੋਊਗਾ ਫੇਰ ਹੀ ਉਹ ਪਿੱਛੇ ਜਾਣੀ ਆ। ਜੇ ਤੁਸੀਂ ਅੱਜ ਇਕੱਠੇ ਹੋਏ ਆ, ਤੁਸੀਂ ਹੁਣ ਘੰਟਾ ਬੰਦ ਕੀਤਾ ਤੇ ਕੁਝ ਗੱਲਾਂ ਤੁਹਾਡੀਆਂ ਮੰਨੀਆਂ ਗਈਆਂ, ਜਾਂ ਤੁਹਾਨੂੰ ਟਾਈਮ ਦੇਤਾ ਵੀ ਚੱਲ ਦੋ ਦਿਨਾਂ ਨੂੰ ਤੁਹਾਡੀ ਤਨਖਾਹ ਪਾ ਦਾਂਗੇ, ਇਹ ਤਾਂ ਹੋਇਆ ਜੇ ਤੁਸੀਂ ਇੱਥੇ ਇਕੱਠੇ ਹੋਏ ਆ। ਚਲੋ ਜ਼ਿਆਦਾ ਸਮਾਂ ਨਹੀਂ ਲੈਂਦੇ ਆਪਾਂ, ਕਿਉਂਕਿ ਹੁਣ ਖਤਮ ਹੀ ਕਰਨਾ। ਵੀ ਇਹ ਬੇਨਤੀ ਆ ਵੀ ਆਪਾਂ ਇਕੱਠੇ ਹੋ ਕੇ ਜਿਹੜਾ ਆਪਾਂ ਕਰਿਆ ਕਰੀਏ, ਜਿਹੜੇ ਬੰਦੇ ਰਹਿ ਜਾਂਦੇ ਉਹਨਾਂ ਨੂੰ ਵੀ ਐਂ ਕਿਹਾ ਕਰੀਏ ਵੀ ਯਾਰ ਚੱਲੋ ਉੱਥੇ, ਇੱਥੇ ਵੀ ਬੈਠੇ ਆ। ਤੇ ਅਸੀਂ ਵੀ ਵਿਦਿਆਰਥੀਆਂ 'ਚ ਇਹ ਗੱਲ ਲੈ ਕੇ ਜਾਂਦੇ ਆ ਵੀ ਪੜ੍ਹੋ ਸਾਰੇ ਜਣੇ ਤੇ ਆਸੇ-ਪਾਸੇ ਕੀ ਹੁੰਦਾ ਉਹਦੇ ਬਾਰੇ ਜਾਣਕਾਰੀ ਲਓ।
ਕਰ ਦਿੱਤੇ ਗਏ ਆ ਤੇ ਤਨਖਾਹਾਂ ਵਾਸਤੇ ਆਪਣੇ ਚੇਅਰਮੈਨ ਤੇ ਮੈਨੇਜਮੈਂਟ ਨੇ ਸਮਾਂ ਮੰਗਿਆ ਵੀ ਦੋ ਦਿਨਾਂ 'ਚ ਤਨਖਾਹਾਂ ਅਸੀਂ ਪਾ ਦਾਂਗੇ। ਸੋ ਸਾਥੀਓ, ਜਥੇਬੰਦੀ ਦਾ ਅੱਜ ਦਾ ਜਿਹੜਾ ਪ੍ਰੋਗਰਾਮ ਸੀ ਸਫਲ ਰਿਹਾ ਤੁਹਾਡੇ ਸਾਰੇ ਸਾਥੀਆਂ ਦੇ ਸਹਿਯੋਗ ਨਾਲ। ਆਪਣੇ 'ਚ ਪੰਜਾਬ ਆਪਣੇ ਸਟੂਡੈਂਟ ਯੂਨੀਅਨ ਨੇ ਵੀ ਸ਼ਿਰਕਤ ਕੀਤੀ। ਅਸੀਂ ਇਹਨਾਂ ਦਾ ਸਾਥੀਆਂ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਸਾਡੇ ਬਿਨਾਂ ਬੁਲਾਏ ਸੱਦੇ ਤੇ ਇਹ ਸਾਡੇ ਸਾਥੀ ਪਹੁੰਚੇ ਆ। ਅਸੀਂ ਵੀ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਆ ਵੀ ਅਸੀਂ ਤੁਹਾਡੇ ਕੋਈ ਵੀ ਦੁੱਖ ਸੁੱਖ ਹੈ, ਕਿਤੇ ਵੀ ਸਾਡੇ ਕਿਸੇ ਤਰ੍ਹਾਂ ਦੀ ਪ੍ਰੋਟੈਸਟ ਦੀ ਜ਼ਰੂਰਤ ਹੈ, ਅਸੀਂ ਤੁਹਾਡਾ ਸਾਥ ਦੇਵਾਂਗੇ। ਬਾਕੀ ਜੇਕਰ ਦੋ ਦਿਨਾਂ 'ਚ ਹੱਲ ਤਨਖਾਹਾਂ ਨਹੀਂ ਆਉਂਦੀਆਂ ਤੇ ਆਪਾਂ ਸਤਾਰਾਂ ਤਰੀਕ ਨੂੰ ਦੋ ਘੰਟੇ ਬੱਸ ਸਟੈਂਡ ਬੰਦ ਕਰਾਂਗੇ। ਇਹ ਆਪਣੀ ਅੱਜ ਦੀ ਜਿਹੜੀ ਨੀਤੀ ਸੀ, ਠੀਕ ਆ, ਅੱਜ ਦੀ ਆਪਣੀ ਜਿਹੜੀ ਜੋ ਵੀ ਪ੍ਰੋਗਰਾਮ ਲਿਖੇ ਸੀ ਉਹ ਆਪਾਂ ਪੋਸਟਪੋਨ ਕਰਦੇ ਹਾਂ। ਤੇ ਬਾਕੀ ਸਾਰੇ ਸਾਥੀਆਂ ਦਾ ਧੰਨਵਾਦ। ਅਸੀਂ ਪ੍ਰੈਸ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਸਾਡੀ ਆਵਾਜ਼ ਆਮ ਪਬਲਿਕ ਤੱਕ ਪਹੁੰਚਾਈ। ਬਾਕੀ ਅਸੀਂ ਆਮ ਪਬਲਿਕ ਤੋਂ ਮਾਫੀ ਚਾਹੁੰਦੇ ਹਾਂ ਵੀ ਅਸੀਂ ਸਾਡਾ ਕੋਈ ਨੀਤੀ ਨਹੀਂ ਵੀ ਅਸੀਂ ਆਮ ਪਬਲਿਕ ਨੂੰ ਖੱਜਲ ਖੁਆਰ ਕਰੀਏ। ਅਸੀਂ ਆਮ ਪਬਲਿਕ ਤੋਂ ਮਾਫੀ ਚਾਹੁੰਦੇ ਹਾਂ ਫਿਰ ਤੋਂ। ਅਸੀਂ ਆਮ ਪਬਲਿਕ ਖਾਤਰ ਹੀ ਦਸ ਹਜ਼ਾਰ ਨਵੀਂ ਸਰਕਾਰੀ ਬੱਸ ਦੀ ਮੰਗ ਕਰਦੇ ਹਾਂ, ਕਿਉਂਕਿ ਸਾਡੀਆਂ ਭੈਣਾਂ ਮਾਤਾਵਾਂ ਬੱਸ ਅੱਡਿਆਂ ਤੇ ਖੜੀਆਂ ਰਹਿ ਜਾਂਦੀਆਂ ਜਾਂ ਬੱਸਾਂ 'ਚ ਡਿੱਗ ਪੈਂਦੀਆਂ, ਓਵਰਲੋਡ ਬੱਸਾਂ 'ਚ ਡਿੱਗ ਪੈਂਦੀ ਹੈ, ਜਿਸ ਕਰਕੇ ਹਾਦਸੇ ਹੁੰਦੇ ਆ। ਅਸੀਂ ਆਮ ਪਬਲਿਕ ਤੋਂ ਮਾਫੀ ਚਾਹੁੰਦੇ ਹਾਂ। ਅਸੀਂ ਸਰਕਾਰੀ ਨਵੀਂ ਬੱਸਾਂ ਦੀ ਮੰਗ ਕਰਦੇ ਹਾਂ, ਦਸ ਹਜ਼ਾਰ ਘੱਟੋ ਘੱਟ ਸਰਕਾਰੀ ਬੱਸਾਂ ਦੀ ਗਿਣਤੀ ਕੀਤੀ ਜਾਵੇ ਤੇ ਵਿਭਾਗ ਦਾ ਨਿੱਜੀਕਰਨ ਬੰਦ ਕੀਤਾ ਜਾਵੇ, ਮੁਲਾਜ਼ਮਾਂ ਨੂੰ ਸਮੇਂ ਸਿਰ ਤਨਖਾਹਾਂ ਦਿੱਤੀਆਂ ਜਾਣ। ਇਹ ਅੱਜ ਸਾਡੀਆਂ ਜੋ ਅੱਜ ਦੀਆਂ ਮੁੱਖ ਮੰਗਾਂ ਸੀ, ਜਿਨ੍ਹਾਂ ਨੂੰ ਲੈ ਕੇ ਅਸੀਂ ਬੱਸ ਸਟੈਂਡ ਤੇ ਆ ਚੌਂਕ ਬੰਦ ਕੀਤੇ।